ਇੱਕ ਦੇ ਹੱਥ ਬਣਾ, ਚਾਲੂ ਆ ਦੋਨੇ।
ਜਿੱਥੇ ਸਹੀ ਆਉਂਦੀ ਆ ਦੇਖ ਲੈ, ਇੱਧਰੋਂ ਅਸੀਂ ਬੋਲਾਂਗੇ।
ਹਾਂ।
ਲੈ ਫੜ ਬੈ ਜੀ। ਇੱਧਰ ਦੇ ਤਿੰਨ।
ਇੱਧਰ ਲੰਘ ਜਾ। ਦੁਬਾਰੇ ਫੇਰ ਲਾ ਕੇ, ਦੁਬਾਰੇ ਫੇਰ। ਨਿਰਮਲ ਤੇਰੇ ਕੋਲ ਹੈਗਾ? ਨਿਰਮਲ ਤੇਰੇ ਕੋਲ ਹੈਗਾ? ਹੈਗਾ। ਆ ਲੈ, ਆ ਨਿੰਮੇ ਨੂੰ ਫੜਾ ਦੇ ਪਰੇ ਪਾਲੇ। ਨਿੰਮੇ ਨੂੰ ਫੜ ਦੇ।
ਮੈਂਬਰ ਨੂੰ ਰਹਿਣ ਦੇ। ਮੈਂ ਆ ਲੈ ਲਿਆ। ਨਹੀਂ ਨਹੀਂ, ਤੈਨੂੰ ਨਹੀਂ ਬਈ, ਆ ਲੈ ਲੈ।
ਨਹੀਂ ਨਹੀਂ, ਮੈਂ ਤਾਂ ਆਪ ਕਹਿੰਦਾ ਸੀ, ਮੈਂ ਕਿਹਾ ਹੈਗਾ ਚਾਚੇ ਦਾ।
ਆਹ ਡਰਾਈਵਰ ਨੂੰ ਫੜਾ, ਇੱਧਰ ਆਵੇ ਡਰਾਈਵਰ ਨੂੰ ਮਗਰ।
ਓਏ ਬਾਪੂ ਹੈਗਾ। ਫੜ ਲਾ ਕੋਈ ਨਾ, ਭਾਰਾ ਇਹ।
ਨਿਆਣਾ।
ਇੱਧਰ ਬਣਾਓ।
ਇੱਧਰ ਨੂੰ ਹੋ ਜਾ, ਉਰੇ ਨੂੰ ਆ ਜਾ ਓਏ, ਇੱਥੇ ਜਾ।
ਹਾਂ, ਚੱਲੀ ਜਾਂਦੀ ਆ।
ਰਿਕਾਰਡਿੰਗ ਲਾਈ ਆ?
ਚੱਲੀ ਜਾਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕਿਲੀ ਚਾਹਲਾ ਦੇ ਨਗਰ ਨਿਵਾਸੀਓ, ਸਾਰੇ ਵੀਰਾਂ ਨੂੰ ਪਿਆਰ ਸਹਿਤ ਬੇਨਤੀ ਆ, ਜਿਹੜਾ ਕਿ ਡਰਾਈਵਰ ਮਹਿਕਮਾ ਹੈ, ਇਹਨਾਂ ਨੇ ਆਪਾਂ ਇੱਕ ਗਰੁੱਪ ਬਣਾਇਆ, ਜਨ ਸੇਵਾ ਗੁਰੂ ਨਾਨਕ ਹੈਲਪ ਗਰੁੱਪ। ਉਹਦੇ ਸੰਬੰਧ ਦੇ ਵਿੱਚ ਅੱਜ ਐਮਪੀ ਦੀ ਚੋਣ ਲੜਨ ਦੀ ਖਾਤਰ ਪਿੰਡ ਕਿਲੀ ਚਾਹਲਾ ਤੋਂ ਆਪਾਂ ਇੱਕ ਇਕਬਾਲ ਸਿੰਘ, ਜਿਹਨੂੰ ਪਾਲਾ ਕਹਿੰਦੇ ਪਿਆਰ ਨਾਲ, ਉਹਨੂੰ ਆਪਾਂ ਚੁਣਿਆ ਤੇ ਪੂਰੀ ਪਾਰਟੀ ਨੇ ਸਾਨੂੰ ਸਹਿਯੋਗ ਦਿੱਤਾ ਕਿ ਤੁਸੀਂ ਬੰਦਾ ਚੁਣੋ, ਤੇ ਇਸ ਕਰਕੇ ਇਕਬਾਲ ਸਿੰਘ ਨੂੰ ਚੁਣਿਆ ਤੇ ਅੱਜ ਉਹਨੂੰ ਅਸੀਂ ਹਾਰ ਪਾ ਕੇ ਸਨਮਾਨਿਤ ਕਰ ਰਹੇ ਹਾਂ। ਤੇ ਇਸ ਕਰਕੇ ਸਾਰੇ ਵੀਰਾਂ ਨੂੰ ਪਿਆਰ ਸਹਿਤ ਬੇਨਤੀ ਆ ਵੀ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਦਾ ਸਹਿਯੋਗ ਕਰਨਾ ਹੈ ਤੇ ਗਾਹਾਂ ਰਿਸ਼ਤੇਦਾਰਾਂ ਨੂੰ ਵੀ ਦੱਸਣਾ ਵੀ ਆਪਣੇ ਡਰਾਈਵਰ ਵੀਰਾਂ ਦਾ ਗਰੁੱਪ ਬਣਿਆ ਤੇ ਡਰਾਈਵਰਾਂ ਦਾ ਜੋ ਵਧੀਕੀਆਂ ਹੋ ਰਹੀਆਂ ਤੇ ਉਹਦੇ ਸੰਬੰਧ ਦੇ ਵਿੱਚ ਡਰਾਈਵਰਾਂ ਨੇ ਆਪਦੀ ਪਾਰਟੀ ਬਣਾਈ ਹੈ ਤੇ ਐਮਪੀ ਦੀਆਂ ਚੋਣਾਂ ਲੜਨ ਜਾ ਰਹੇ ਆ। ਤੇ 10 ਜ਼ਿਲ੍ਹਿਆਂ ਦੇ ਵਿੱਚ ਤਾਂ ਖੜ੍ਹਾਤੇ ਆ ਆਪਣੇ ਬੰਦੇ ਤੇ ਦੋ ਤਿੰਨ ਹੀ ਬਾਕੀ ਆ ਤੇ ਸਾਰੇ ਆ ਪੰਜਾਬ ਦੇ ਵਿੱਚੋਂ ਚੋਣਾਂ ਲੜਨਗੇ ਤੇ ਪੂਰੇ ਲੈਵਲ ਤੇ ਕੰਮ ਹੈ। ਤੇ ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਸੇਵਾ ਡਰਾਈਵਰ ਪਾਰਟੀ ਵੱਲੋਂ ਸਾਨੂੰ ਹੁਕਮ ਹੋਇਆ ਕਿ ਤੁਸੀਂ ਕੋਈ ਆਪਦਾ ਬੰਦਾ ਚੋਣ ਵਿੱਚ ਖੜ੍ਹਾ ਕਰੋ ਐਮਪੀ ਦੀ ਚੋਣ ਵਾਸਤੇ ਹਲਕਾ ਫਰੀਦਕੋਟ ਤੋਂ। ਤਾਂ ਉਹ ਅਸੀਂ ਬਹੁਤ ਹੀ ਸੋਚ ਵਿਚਾਰ ਕੇ ਤੇ ਸਾਰਿਆਂ ਨਾਲ ਸਲਾਹ ਕਰਕੇ ਇਕਬਾਲ ਸਿੰਘ
ਜਿਹਨੂੰ ਪਿਆਰ ਨਾਲ ਪਾਲਾ ਵੀ ਕਹਿ ਦਿੰਦੇ ਆ, ਉਹਨੂੰ ਅਸੀਂ ਖੜਾ ਕਰਨ ਲੱਗੇ ਆ, ਜੋ ਪਿੰਡ ਕਿਲੀ ਚਾਹਲਾਂ ਤੋਂ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਡਰਾਈਵਰ ਭਰਾਵਾਂ ਦਾ, ਇਸ ਪਾਰਟੀ ਦਾ ਵੱਧ ਤੋਂ ਵੱਧ ਸਾਥ ਦੇਣਾ ਹੈ, ਕਿਉਂਕਿ ਆਪਾਂ ਸਾਰੀਆਂ ਹੀ ਪਾਰਟੀਆਂ ਅਜਮਾ ਕੇ ਦੇਖ ਲਈਆਂ, ਕੋਈ ਨਹੀਂ ਆਪਣਾ ਕੰਮ ਕਰਦਾ। ਇਹ ਜਿਹੜੀ ਪਾਰਟੀ ਹੈ, ਇਕੱਲੇ ਡਰਾਈਵਰਾਂ ਵਾਸਤੇ ਨਹੀਂ ਕੰਮ ਕਰੂ। ਇਹਦਾ ਜਨਸੇਵਾ ਡਰਾਈਵਰ ਪਾਰਟੀ ਤਾਂ ਰੱਖਿਆ ਨਾਂ ਕਿ ਹਰ ਇੱਕ ਦੀ ਗੱਲ ਅਸੀਂ ਸੈਂਟਰ ਵਿੱਚ ਪਹੁੰਚਾਵਾਂਗੇ ਤੇ ਮਨਾਵਾਂਗੇ ਵੀ। ਇਸ ਦੇ ਵਾਸਤੇ ਅਸੀਂ ਸਾਰੇ ਵੀਰਾਂ ਅੱਗੇ ਬੇਨਤੀ ਕਰਦੇ ਹਾਂ ਕਿ ਜ਼ਰੂਰ ਹੈਲਪ ਕਰਨੀ ਔਰ ਵੋਟਾਂ ਪਾਉਣੀਆਂ ਇਸ ਵੀਰ ਨੂੰ ਆਪਾਂ ਤੇ ਜਿਤਾਉਣਾ ਵੀ ਹੈ ਤੇ ਸੈਂਟਰ ਵਿੱਚ ਆਪਾਂ ਭੇਜਣਾ ਹੈ, ਤਾਂ ਕਿ ਸਾਡੇ ਜਿੰਨੀਆਂ ਦੁੱਖ ਤਕਲੀਫਾਂ ਹੈ, ਉਹ ਵੀਰ ਸਾਡੀਆਂ ਉੱਥੇ ਕਹਿ ਸਕੇ, ਪਹੁੰਚਾ ਸਕੇ। ਸਾਡੇ ਵਿੱਚ ਚੂੜ ਚੱਕ ਤੋਂ ਬਿੱਟੂ ਵੀਰ ਵੀ ਆਏ ਹੋਏ ਹਨ ਅਤੇ ਹੋਰ ਵੀ ਸਾਡੇ ਪਿੰਡ ਦੇ ਪਤਵੰਤੇ ਸੱਜਣ ਹਨ ਨਾਲ ਸਾਥ। ਸਾਰਿਆਂ ਦੀ ਸਲਾਹ ਨਾਲ ਹੀ ਇਹਨਾਂ ਨੂੰ ਖੜਾ ਕੀਤਾ ਗਿਆ ਹੈ। ਸੋ ਸਾਰੇ ਵੀਰਾਂ ਨੂੰ ਫੇਰ ਬੇਨਤੀ ਹੈ ਕਿ ਸਾਰੇ ਹੀ ਵੀਰ ਜ਼ਰੂਰ ਵੋਟਾਂ ਪਾਉਣ ਇਹਨਾਂ ਨੂੰ ਤੇ ਜਿਤਾਉਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੰਗਾ ਮੇਰਾ ਹੱਥ ਦੁਖਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪ੍ਰਧਾਨ ਸਾਹਿਬ।
ਆਜਾ ਮਿੰਦੇ, ਆਜਾ, ਆਜਾ ਹੁਣ।
ਇੱਧਰ ਦੇਖ ਬਈ।
ਚੱਲੀ ਜਾਂਦਾ ਉਹ ਤਾਂ ਜੀ, ਚੱਲੀ ਜਾਂਦਾ, ਉਹਦੀ ਟੈਨਸ਼ਨ ਨਾ ਲਓ।
ਠੀਕ ਆ, ਵੰਡ।
ਵੰਡਦੇ, ਕੋਈ ਵੰਡਦੇ। ਜਾ ਤੂੰ ਠੰਡੇ ਫੜ ਕੇ ਲਿਆਨੇ ਦੁਕਾਨ। ਜਾ ਭੱਜ ਤੂੰ ਵੀ ਯਾਰ।
ਦੱਸੋ।
ਯਾਰ ਮਾੜਾ ਜਿਹਾ ਦਿਖਾ ਤੇ
ਨਹੀਂ ਯਾਰ, ਉੱਥੋਂ ਵੀ ਬਣਾ ਲੈਂਦੇ। ਆ ਪ੍ਰਸਾਦ ਤਾਂ ਦੇ ਦੋ, ਆਏ ਕਹਿੰਦਾ ਕਰ ਲਓ।
ਬਾਬਾ, ਇਹ ਤਾਂ ਵੰਡ, ਤੂੰ ਜਾਣਦਾ ਮੁੰਡੇ ਨੂੰ।
ਹਾਂ ਵੀ ਬੰਦ ਕਰ ਦਈਏ।
ਨਹੀਂ, ਨਹੀਂ।